ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੀ ਸਾਡੀ ਜਿਹੜੀ ਇਹ ਵੀਡੀਓ ਆ, ਅੱਜ ਜਿਹੜੀ ਜਲੰਧਰ ਦੀ ਲੋਕ ਸਭਾ ਚੋਣਾਂ ਦੀ ਜਿਹੜੀ ਸੀਟ ਆ ਕਾਂਗਰਸ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਉਹ ਅਨਾਉਂਸ ਕਰ ਦਿੱਤੀ ਆ, ਜਿਸ ਦੇ ਵਿੱਚ ਸਾਡੇ ਲੋਕ ਸਭਾ ਚੋਣਾਂ ਦੀਆਂ ਸੀਟਾਂ ਸੀਟ ਤੋਂ ਖੁਸ਼ ਹੋ ਕੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਆ, ਸਾਡੇ ਸਾਥੀ ਆ, ਕਾਂਗਰਸ ਦੇ ਲੀਡਰਸ਼ਿਪ ਜਿਹੜੇ ਮੈਂਬਰ ਆ, ਤੇ ਉਹਨਾਂ ਦੀ ਇੰਨੀ ਖੁਸ਼ੀ ਆ ਫਿਲੌਰ ਦੇ ਵਿੱਚ, ਉਹਨਾਂ ਨੇ ਫਿਲੌਰ ਦੇ ਵਿੱਚ ਅੱਜ ਲੱਡੂ ਵੰਡਣੇ ਨੇ ਤੇ ਪਟਾਕੇ ਵਜਾਉਣੇ ਨੇ। ਤੇ ਆਓ ਦਿਖਾਲਦੇ ਆ ਤੁਹਾਨੂੰ। ਅੱਜ ਲੋਕ ਸਭਾ ਚੋਣਾਂ ਦੀ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਸੀਟ ਮਿਲਣ ਤੇ ਫਿਲੌਰ ਵਾਸੀਆਂ ਵੱਲੋਂ ਵੰਡੇ ਜਾ ਰਹੇ ਨੇ ਲੱਡੂ।
ਹੰਸ ਜੀ ਦਾ ਕਰਾਓ।
ਉਧਰ ਦੇ, ਉਧਰ ਦੇ ਅੰਕਲ ਨੂੰ, ਅੰਕਲ ਰੁਕ ਜਾ। ਕਾਕੂ ਦੇ
ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਆ?
ਸਾਡੇ ਬਹੁਤ ਇੰਡੀਅਨ ਨੈਸ਼ਨਲ ਕਾਂਗਰਸ ਨੇ ਬਹੁਤ ਵੱਡਾ ਫੈਸਲਾ ਕੀਤਾ ਕਿ ਇੱਕ ਬਹੁਤ ਹੀ ਨਿਧੜਕ ਆਗੂ ਔਰ ਲੋਕਾਂ ਦੀ ਆਵਾਜ਼ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਟਿਕਟ ਦੇ ਕੇ ਜਿਹੜਾ ਨਵਾਜਿਆ, ਅਸੀਂ ਇਸ ਕਰਕੇ ਕਾਂਗਰਸ ਪਾਰਟੀ ਸਮੁੱਚੀ ਲੀਡਰਸ਼ਿਪ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਅਤੇ ਆਪਣੇ ਰਾਜਾ ਵੜਿੰਗ ਜੀ ਦਾ, ਪ੍ਰਤਾਪ ਸਿੰਘ ਬਾਜਵਾ ਜੀ ਦਾ, ਸਾਰਿਆਂ ਦਾ, ਰਾਣਾ ਗੁਰਜੀਤ ਸਿੰਘ ਖਾਸ ਕਰਕੇ ਜਿਨ੍ਹਾਂ ਨੇ ਇਸ ਵਿੱਚ ਅਹਿਮ ਭੂਮਿਕਾ ਨਿਭਾਈ, ਹਰਦੇਵ ਲਾਡੀ ਜੀ, ਉਹਨਾਂ ਵੱਲੋਂ ਜਿਹੜਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਅੱਠਾਂ ਨੌਂ ਨੇ ਹਲਕੇ ਇੰਚਾਰਜਾਂ ਨੇ ਲਿਖ ਕੇ ਦਿੱਤਾ ਕਿ ਚਰਨਜੀਤ ਚੰਨੀ ਨੂੰ ਟਿਕਟ ਦਿੱਤਾ ਜਾਵੇ। ਇਹ ਸਾਡੇ ਮਾਣ ਵਾਲੀ ਗੱਲ ਆ ਕਿ ਇਹ ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਜਿਨ੍ਹਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਉਹ ਕੰਮ ਕਰਕੇ ਦਿਖਾਏ ਜਿਹੜੇ ਕੋਈ ਦਸਾਂ ਸਾਲਾਂ 'ਚ ਨਹੀਂ ਕਰ ਸਕੇ, ਉਹਨਾਂ ਨੂੰ ਅੱਜ ਟਿਕਟ ਦੇ ਕੇ ਜਿਹੜਾ ਇੱਥੋਂ ਨਵਾਜਿਆ ਗਿਆ। ਅਸੀਂ ਸਮੁੱਚੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਖੁਸ਼ੀ ਦੇ ਵਿੱਚ ਇਲਾਕੇ ਦੇ ਵਿੱਚ ਸਾਰਿਆਂ ਨੇ, ਪ੍ਰਧਾਨ, ਐਮਸੀ ਵਗੈਰਾ ਸਾਰੇ ਸਾਡੇ ਕਾਂਗਰਸ ਪਾਰਟੀ ਜਿਹੜੇ ਪੁਰਾਣੇ ਵਰਕਰ ਨੇ ਸਾਡੇ, ਉਹ ਅੱਜ ਇਕੱਠੇ ਹੋ ਕੇ।
ਕਿੱਥੇ ਕਲੋਨੀ ਪ੍ਰਧਾਨ ਜੀ?
ਹੋਰ ਵੀ ਕਈਆਂ ਦੀ ਰੇਸ ਲੱਗੀ ਸੀ ਇਸ ਸੰਬੰਧ ਚ।
ਕਈਆਂ ਦੀ ਲੱਗੀ ਹੋਊਗੀ, ਪਰ ਜੋ ਫੈਸਲਾ ਕੀਤਾ ਕਾਂਗਰਸ ਨੇ ਉਹ ਬਹੁਤ ਵਧੀਆ ਕੀਤਾ ਔਰ ਇਸ ਖੁਸ਼ੀ ਦੇ ਵਿੱਚ
ਵੱਲੋਂ ਚਰਨਜੀਤ ਸਿੰਘ ਚੰਨੀ ਦੀ ਸੀਟ ਮਿਲਣ ਦੀ ਖੁਸ਼ੀ ਦੇ ਵਿੱਚ ਚਲਾਏ ਗਏ ਪਟਾਕੇ। ਦੇਖ ਸਕਦੇ ਹੋ ਤੁਸੀਂ ਕਾਂਗਰਸ ਦੇ ਵਰਕਰ ਕਿੰਨੇ ਖੁਸ਼ ਨੇ, ਇਹਨਾਂ ਨੇ ਲੱਡੂ ਵੀ ਵੰਡੇ ਤੇ ਪਟਾਕੇ ਵੀ ਚਲਾਏ।